ਇਹ ਕੋਈ ਪਾਕਿਸਤਾਨ ਦਾ ਹਮਲਾ ਥੋੜਾ ਇੱਥੇ ਹੋਣ ਡੇ ਹੈ। ਜਿਨ੍ਹਾਂ ਨੇ ਤੁਹਾਨੂੰ ਰਾਜ ਤਖਤ ਤੇ ਬਿਠਾਇਆ ਤੇ ਉਹਨਾਂ ਨੂੰ ਤੰਗ ਕਰਨ ਦੇ, ਤੰਗ ਕਰਨ ਵਾਲੀ ਗੱਲ ਹੈ।
ਹੂੰ ਹੂੰ
ਹੁਣ ਕੱਲ੍ਹ ਇੱਥੇ ਬੀਬੀਆਂ ਵਿਚਾਰੀ ਕਿੰਨੀਆਂ ਤੰਗ ਹੋਈਆਂ ਨੇ। ਬਹਿ ਕੇ ਹੱਲ ਹੋ ਜੀ, ਜਦ ਉਹਨੇ ਜਿਹੜੇ ਉਹਨਾਂ ਬਿਆਨ ਕੀਤੇ ਨੇ ਦਿਓ ਉਹਨਾਂ ਨੂੰ। ਪ੍ਰਧਾਨ ਮੰਤਰੀ ਦੇਸ਼ ਦਾ ਬੇਈਮਾਨ ਹੋ ਗਿਆ, ਦੂਜੇ ਤੀਜੇ ਦਾ ਕੀ ਹਾਲ ਹੋਵੇਗਾ? ਤੇ ਜੇ ਨਾ ਪਿਆਰ ਨਾਲ ਨਿਬੜਿਆ ਫਿਰ ਤੈਨੂੰ ਪਤਾ ਦੂਜਾ ਮਸਲਾ ਚੱਲ ਹੀ ਰਿਹਾ।
ਸੋ ਉਹੀ ਗੱਲ, ਦਸਮ ਪਾਤਸ਼ਾਹ ਵੱਲੋਂ ਜਿਹੜਾ ਵਰਦਾਨ ਹੈਗਾ, ਪਹਿਲ ਆਪਾਂ ਕਰਨੀ ਨਹੀਂ ਹੈ, ਦੂਜ ਆਪਾਂ ਛੱਡਣੀ ਨਹੀਂ ਹੈ।
ਲਓ ਜੀ।
ਸੋ ਸ਼ੰਭੂ ਬੈਰੀਅਰ ਤੇ ਮੌਜੂਦ ਹੈਗੇ ਆ। ਬਿਲਕੁਲ ਸੱਜੇ ਹੱਥ ਮੈਂ ਕਹੂੰਗਾ ਕੈਮਰਾਮੈਨ ਨੂੰ ਜ਼ੂਮ ਇਨ ਕਰਕੇ ਦਿਖਾਉਣਗੇ ਕਿ ਪੁਲਿਸ ਲੱਗੀ ਹੋਈ ਹੈ ਔਰ ਬੈਰੀਗੇਟਿੰਗ ਲਗਾਤਾਰ ਇਹਨਾਂ ਦੀ ਵੱਧਦੀ ਜਾ ਰਹੀ ਹੈ। ਰੋਕਣ ਦਾ ਤਰੀਕਾ ਲਗਾਤਾਰ ਵੱਧਦਾ ਜਾ ਰਿਹਾ। ਪੱਥਰ ਦੀਆਂ ਸਿੱਲਾਂ ਦੀ ਪਹਿਲਾਂ ਲੇਅਰ ਹੈਗੀ, ਉਸ ਤੋਂ ਅੱਗੇ ਕਿੱਲਾਂ ਵੱਡੀਆਂ ਵੱਡੀਆਂ ਲਾਈਆਂ, ਫਿਰ ਤਾਰਾਂ ਦੀ ਫੈਂਸਿੰਗ ਕੀਤੀ, ਫਿਰ ਜਾ ਕੇ ਆਪਣਾ ਪੱਥਰ ਦੀਆਂ ਸਿੱਲਾਂ ਲੱਗੀਆਂ ਹੋਈਆਂ ਨੇ। ਹਾਲਾਂਕਿ ਜਿਹੜੀ ਕਾਲ ਹੈਗੀ ਹੈ ਕੱਲ੍ਹ ਦੀ ਹੈਗੀ ਹੈ, ਅੱਜ ਸ਼ਾਮ ਨੂੰ ਚੰਡੀਗੜ੍ਹ 'ਚ ਦਾ ਨਤੀਜਾ ਕੀ ਨਿਕਲਦਾ ਹੈ ਇਹ ਵੀ ਸਾਹਮਣੇ ਰਹੇਗਾ। ਸੋ ਸਾਡੇ ਨਾਲ ਇੱਥੇ ਕਈ ਨੌਜਵਾਨ ਵੀ ਪਹੁੰਚੇ ਹੋਏ ਨੇ, ਮੌਜੂਦ ਨੇ। ਸੁਣਿਆ ਤੁਸੀਂ ਹੁਣੇ ਅਨਾਉਂਸਮੈਂਟ ਹੋਈ haryana ਪੁਲਿਸ ਵੱਲੋਂ ਵੀ ਇੱਥੋਂ ਚਲੇ ਜਾਓ, ਇੱਕ ਸੌ ਚੁਤਾਲੀ ਲੱਗੀ ਹੋਈ ਹੈ, ਕਾਰਵਾਈ ਕਰਾਂਗੇ ਜੇ ਅੱਗੇ ਵਧੋਗੇ।
ਹਾਂਜੀ ਸਰ, ਇਹਨਾਂ ਨੇ ਅਨਾਉਂਸਮੈਂਟ ਕੀਤੀ ਹੈ ਉਹਨੇ ਕਿ ਇੱਕ ਸੌ ਚੁਤਾਲੀ ਧਾਰਾ ਅੰਬਾਲੇ 'ਚ ਲਾਗੂ ਹੈ, ਕਿ ਜਿਹੜੇ ਸਾਰੇ ਇੱਥੇ ਕਿਸਾਨ ਇਕੱਠੇ ਹੋਏ ਨੇ ਨੌਜਵਾਨ, ਉਹ ਤੁਸੀਂ ਪਿੱਛੇ ਮੂਵ ਹੋ ਜਾਓ।
ਹੂੰ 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 ਹੂੰ
ਪਰ ਜਿਹੜੀ ਸਰ ਇੱਕ ਸੌ ਆਪਾਂ ਹੁਣ Punjab 'ਚ ਖੜ੍ਹੇ ਹਾਂ, ਜਿਹੜੀ ਇਹ ਇੱਕ ਸੌ ਚੁਤਾਲੀ ਧਾਰਾ ਹੈ Punjab 'ਚ ਲਾਗੂ ਨਹੀਂ ਹੁੰਦੀ।
ਬਿਲਕੁਲ। ਹੂੰ
ਨਾ ਤੁਸੀਂ ਦੇਖਿਆ ਉਹਨੇ ਕੋਈ ਕਿਸਾਨ ਜਾਂ ਕੋਈ ਨੌਜਵਾਨ ਪਰਾਂ ਕ੍ਰੋਸ ਨਹੀਂ ਕੀਤਾ ਬੈਰੀਕੇਡ, ਇੱਧਰ ਹੀ ਖੜ੍ਹੇ ਆ ਸਾਰੇ Punjab 'ਚ।
ਹੂੰ ਇੱਧਰ ਹੀ ਖੜੇ ਆ। ਹੂੰ
ਜਿਹੜੀ ਇਹ ਮੰਨ ਲਓ ਇੱਕ ਸੌ ਚੁਤਾਲੀ ਧਾਰਾ ਇਹ ਅੰਬਾਲੇ 'ਚ ਲਾਗੂ, Punjab 'ਚ ਲਾਗੂ ਨਹੀਂ ਹੁੰਦੀ ਸਰ, ਠੀਕ ਹੈ।
ਹੂੰ ਬਿਲਕੁਲ ਠੀਕ ਹੈ।
ਅਤੇ ਦੂਜੀ ਗੱਲ ਸਰ, ਹੁਣ ਤੁਸੀਂ ਦੇਖੋ ਬੈਰੀ ਇੱਥੇ ਕੋਈ ਕਿਸਾਨ ਜਥੇਬੰਦੀ ਹਲੇ ਨਹੀਂ ਹੈਗੀ, ਠੀਕ ਹੈ।
ਹੂੰ ਨਹੀਂ ਹੈ। ਹੂੰ
ਇਹਨਾਂ ਨੇ ਪਹਿਲਾਂ ਹੀ ਰਸਤੇ ਬੰਦ ਕਰਤੇ ਨੇ, ਦੋ ਦਿਨ ਹੋ ਗਏ, ਠੀਕ ਹੈ ਜੀ।
ਹੂੰ
ਅਤੇ ਬਾਅਦ 'ਚ ਇਹ ਕਿਸਾਨਾਂ ਦੇ ਦੋਸ਼ ਮੜ੍ਹਿਆ ਜਾਏਗਾ ਕਿ ਐਂਬੂਲੈਂਸਾਂ ਰੋਕਤੀਆਂ ਜਾਂ ਐਂਬੂਲੈਂਸਾਂ ਨੂੰ ਰੋਕਦੇ ਆ ਕਿਸਾਨ, ਕਿਸਾਨਾਂ ਦਾ ਕਸੂਰ ਕੱਢਿਆ ਜਾਂਦਾ ਜੀ।
ਰੋਕਤੀਆਂ। ਹੂੰ ਹੂੰ
ਇਸ ਟਾਈਮ ਇੱਥੇ ਕੋਈ ਕਿਸਾਨ ਨਹੀਂ ਹੈਗਾ, ਹੁਣ ਕਸੂਰ ਕਿਹਦਾ ਤੁਸੀਂ ਆਪ ਦੱਸੋ।
ਹੂੰ ਬਿਲਕੁਲ ਠੀਕ ਹੈ। ਅੱਛਾ, ਕੀ ਲੱਗਦਾ ਜਦੋਂ ਦੋ ਸਾਲ ਪਹਿਲਾਂ ਹਾਂ ਕਰਤੀ ਸੀ ਮੋਦੀ ਨੇ, ਤੁਹਾਨੂੰ ਭਾਸ਼ਣ ਯਾਦ ਹੋਣਾ ਉਹਨਾਂ ਦਾ ਕਿ ਮੈਨੂੰ ਅਹਿਸਾਸ ਹੋ ਗਿਆ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਕਿਹਾ ਸੀ ਮੈਂ ਗਲਤੀ ਆਪਣੀ ਮੰਨ ਰਿਹਾ, ਫਿਰ ਦੋ ਸਾਲ ਬਾਅਦ ਵੀ ਲਾਗੂ ਨਹੀਂ ਕੀਤੀਆਂ, ਵਜ੍ਹਾ?
ਹਾਂਜੀ ਸਰ, ਵਜ੍ਹਾ ਇਹ ਹੈ ਗੁੰਮਰਾਹ ਕਰਕੇ ਵੋਟਾਂ ਲੈਣਾ ਚਾਹੁੰਦੇ ਨੇ ਇਹ।
ਹੂੰ
ਜਿਵੇਂ ਦੇਖੋ ਜਿਹੜੇ ਵੱਡੇ ਘਰਾਣੇ ਨੇ, ਜਿਵੇਂ ਆਪਣਾ ਅਡਾਨੀ ਹੋ ਗਿਆ, ਅੰਬਾਨੀ ਹੋ ਗਿਆ, ਇਹ ਇਹਨਾਂ ਨੂੰ Punjab 'ਚ ਇਹਨਾਂ ਦਾ ਪ੍ਰਵੇਸ਼ ਕਰਾਉਣਾ ਚਾਹੁੰਦੇ ਕਿਸੇ ਤਰੀਕੇ ਨਾਲ।
ਹੂੰ
ਉਹ Punjab 'ਚ ਆ ਕੇ ਕਿਸਾਨ ਕਿਸਾਨਾਂ ਨੂੰ ਬਰਬਾਦ ਕਰਦੇ, ਖਤਮ ਕਰਦੇ। ਕਿਉਂਕਿ ਇੱਥੇ ਦੇਖੋ ਜਿਹੜੇ Punjab ਹੈ, Punjab ਸਿਰਫ ਇੱਕ ਜਿਵੇਂ ਤੁਸੀਂ ਕਹਿ ਦਿਓ ਵੀ ਖੇਤੀ ਦੇ ਸਿਰ 'ਤੇ ਹੀ ਜੀ ਰਿਹਾ ਜੀ, ਉਹ ਵੀ ਇਸ ਟਾਈਮ ਮਤਲਬ ਘਾਟੇ ਦਾ ਸੌਦਾ ਹੈ।
ਹੂੰ ਹੂੰ ਹੂੰ
ਮੈਂ ਖੁਦ ਇੱਕ ਨੌਜਵਾਨ ਹਾਂ, ਦੇਖੋ ਸਰ, ਮੈਂ ਖੁਦ ਮਤਲਬ ਪ੍ਰਾਈਵੇਟ ਨੌਕਰੀ ਕਰਦਾ ਸਰ, ਇੱਥੇ ਕੋਈ ਸਰਕਾਰੀ ਨੌਕਰੀ ਵਰਗੀ ਤਾਂ ਚੀਜ਼ ਹੈ ਹੀ ਨਹੀਂ ਸਰ।
ਹੂੰ ਹੂੰ ਨਹੀਂ, ਪਰ ਭਗਵੰਤ ਮਾਨ ਕਹਿੰਦਾ ਦੋ ਸਾਲਾਂ 'ਚ ਪੈਂਤੀ ਪੈਂਤੀ ਹਜ਼ਾਰ ਨੌਕਰੀ ਦੇ ਦਿੱਤੀ, ਰੋਜ਼ ਉਹਨਾਂ ਦੇ ਵੀਡੀਓ ਆ ਜਾਂਦੇ ਨੌਕਰੀਆਂ ਦੇਣ ਦੇ।
ਕੋਈ ਸਰ ਤੁਸੀਂ ਸ਼ੰਭੂ ਖੜ੍ਹੇ ਹੋ, ਮੇਰਾ ਸ਼ੰਭੂ ਪਿੰਡ ਹੈ, ਤੁਸੀਂ ਜਾ ਕੇ ਕਿਸੇ ਨੂੰ ਵੀ ਪੁੱਛ ਸਕਦੇ ਹੋ ਜੇ ਇੱਕ ਮੇਰੇ ਪਿੰਡ 'ਚ ਇੱਕ ਵੀ ਨੌਕਰੀ ਮਿਲੀ ਹੋਵੇ।
ਹੂੰ
ਮੈਂ ਬੈਠਾ ਜੀ, ਸਾਡੇ ਪਿੰਡ ਦੇ ਸਰਪੰਚ ਸਾਹਿਬ ਨੂੰ ਤੁਸੀਂ ਗੱਲ ਕਰ ਸਕਦੇ ਹੋ ਜੀ, ਸਾਡੇ ਪਿੰਡ 'ਚ ਕੋਈ ਵੀ ਨੌਕਰੀ ਨਹੀਂ ਹੈਗੀ।
ਹੂੰ
ਨਸ਼ਾ ਇੰਨਾ ਵੱਧ ਹੈ, ਤੁਸੀਂ ਸਰ ਪੰਦਰਾਂ ਪੰਦਰਾਂ ਸਾਲ ਦੇ ਨੌਜਵਾਨ ਨਸ਼ਾ ਕਰਦੇ ਨੇ ਜੀ।
ਨਹੀਂ, ਪਰ ਉਹ ਵੀਡੀਓ ਇੰਨੇ ਆ ਰਹੇ ਹੈਗੇ, ਸਰਕਾਰਾਂ ਨੇ ਤਾਂ ਵੀ ਇੰਨਾ ਕਾਬੂ ਕਰ ਲਿਆ, ਕੰਟਰੋਲ ਕਰ ਲਿਆ।
ਸਰ ਤੁਸੀਂ ਆਪ ਹਿਸਾਬ ਲਾਓ, ਝੋਟਾ ਤੁਸੀਂ ਵੀਡੀਓ ਦੇਖਦੇ ਹੋ ਝੋਟੇ ਵੀਰੇ ਦੀ, ਪਰਮਿੰਦਰ ਸਿੰਘ ਝੋਟਾ ਰੋਜ਼ ਹੀ ਨਸ਼ੇ ਫੜਦਾ ਜੀ ਉਹ।
ਹੂੰ ਪਰਮਿੰਦਰ ਸਿੰਘ ਝੋਟਾ।
ਅੱਛਾ ਜੀ, ਕਿਸਾਨੀ ਪ੍ਰੋਟੈਸਟ ਹੁਣ ਕੀ ਕਹਿੰਦੇ ਹੋ?
ਸਰ ਦੇਖੋ, ਆਪਣੇ ਹੱਕ ਮੰਗਣ ਦਾ ਹਰੇਕ ਕਿਸੇ ਨੂੰ ਅਧਿਕਾਰ ਹੈ, ਠੀਕ ਹੈ।
ਹੂੰ ਹੂੰ
ਆਪਾਂ ਪੀਸਫੁਲੀ ਪ੍ਰੋਟੈਸਟ ਕਰ ਸਕਦੇ ਹਾਂ, ਇਹ ਸਾਡੇ ਸੰਵਿਧਾਨ 'ਚ ਲਿਖਿਆ ਹੋਇਆ।
ਹੂੰ ਹੂੰ
ਇਹ ਸਾਨੂੰ ਇਸ ਚੀਜ਼ ਤੋਂ ਰੋਕ ਰਹੇ ਹੈ, ਠੀਕ ਹੈ ਜੀ। ਇਹ ਇਹਨਾਂ ਦੀ ਬਹੁਤ ਵੱਡੀ ਇੱਕ ਤਰ੍ਹਾਂ ਦੀ ਨਾਕਾਮੀ ਹੈ ਸਰਕਾਰ ਦੀ, ਕਿਉਂਕਿ ਦੇਖੋ ਜੇ ਤੁਸੀਂ ਕਿਸੇ ਬੰਦੇ ਨੂੰ ਰੋਕ ਰਹੇ ਹੋ, ਉਹਦਾ ਮਤਲਬ ਤੁਸੀਂ ਚੋਰ ਹੋ ਕਿਸੇ ਨਾ ਕਿਸੇ ਪਾਸੇ।
ਹੂੰ ਹੂੰ ਹੂੰ
ਜੇ ਇਹ ਸੱਚੇ ਹੁੰਦੇ ਸਾਨੂੰ ਅੱਗੇ ਜਾਣ ਦਿੰਦੇ ਜੀ, ਅੱਗੇ ਕਿਉਂ ਨਹੀਂ ਜਾਣ ਦਿੰਦੇ?
ਹੂੰ
ਕਿਉਂਕਿ ਇਹ ਚੋਰ ਨੇ ਸਰ ਕਿਸੇ ਨਾ ਕਿਸੇ ਤਰੀਕੇ।
ਬਿਲਕੁਲ ਠੀਕ ਹੈ। ਸੋ ਪ੍ਰੋਟੈਸਟ ਲਗਾਤਾਰ ਜਾਰੀ ਹੈ, ਥੋੜੀ ਥੋੜੀ ਦੇਰ ਬਾਅਦ ਜਿਹੜਾ ਹੈਗਾ ਜੈਕਾਰੇ ਵੀ ਗੂੰਜਦੇ ਨੇ ਬੋਲੇ ਸੋ ਨਿਹਾਲ ਦੇ। ਦੂਜੇ ਪਾਸੇ haryana ਪੁਲਿਸ ਵਾਲੇ ਉਹਨਾਂ ਨੂੰ ਸੁਣਦੇ ਵੀ ਨੇ। ਮਾਹੌਲ ਪੂਰੀ ਤਰ੍ਹਾਂ ਜੋਸ਼ ਦੇ ਵਿੱਚ ਜਿਹੜਾ ਇੱਥੇ ਕਾਇਮ ਹੋ ਰਿਹਾ ਲਗਾਤਾਰ। ਪ੍ਰੋਟੈਸਟ ਦੀ ਗੱਲ ਕਰੀਏ ਪੂਰੀ ਤਰ੍ਹਾਂ, ਇੱਕ ਵਾਰ ਫੇਰ ਤੁਹਾਨੂੰ ਨੇੜੇ ਜਾ ਕੇ ਦਿਖਾਵਾਂਗੇ। ਇਹ ਸਭ ਤੋਂ ਪਹਿਲੀ ਲੇਅਰ ਹੈ, ਸਭ ਤੋਂ ਪਹਿਲੀ ਜਿਹੜੀ ਇਹ ਲਾਈਨ ਹੈਗੀ ਹੈ ਸੈੱਲਾਂ ਦੀ ਵੱਡੀ ਵੱਡੀ। ਉਸ ਤੋਂ ਅੱਗੇ ਫਿਰ ਲੋਹੇ ਦੇ ਬੈਰੀਕੇਡ, ਉਸ ਤੋਂ ਅੱਗੇ ਚੱਲ ਜੀਏ ਤਾਂ ਲੋਹੇ ਦੀਆਂ ਤਾਰਾਂ, ਸੀਮੈਂਟ ਦੇ ਵਿੱਚ ਕਿੱਲਾਂ। ਕੈਮਰਾਮੈਨ ਨੂੰ ਕਹੂੰਗਾ ਕੋਸ਼ਿਸ਼ ਕਰਾਂਗੇ ਜ਼ੂਮ ਇਨ ਕਰਕੇ ਦਿਖਾਉਣ ਦੀ, ਤਾਂ ਕਿ ਅੱਗੇ ਹਲੇ ਜਾ ਨਹੀਂ ਸਕਦੇ, ਰਸਤੇ ਬੰਦ ਦਿਖ ਰਹੇ ਨੇ। ਫਿਰ ਉਸ ਤੋਂ ਅੱਗੇ ਸੈੱਲਾਂ ਤੇ ਉੱਥੇ ਖੜੇ ਨੇ ਇਹ haryana ਪੁਲਿਸ ਫੋਰਸ, ਤੇ ਉਸ ਤੋਂ ਪਿੱਛੇ ਜਿਹੜੇ ਆਪਣਾ ਵਾਟਰ ਕੈਨਨ ਵਗੈਰਾ ਹੋਰ ਸਾਰੇ ਰਾਇਟ ਕੰਟਰੋਲ ਵਹੀਕਲ ਵੀ ਜਿਹੜੇ ਇੱਥੇ ਲਗਾਤਾਰ ਡਟ ਰਹੇ ਹੈਗੇ ਨੇ। ਕਿਤੇ ਨਾ ਕਿਤੇ ਨੌਜਵਾਨਾਂ ਨਾਲ ਜੋ ਅਸੀਂ ਗੱਲਬਾਤ ਕਰਕੇ ਸੁਣਾ ਰਹੇ ਹਾਂ, ਉਹਨਾਂ ਦੇ ਬੋਲ ਵੀ ਤੁਸੀਂ ਸੁਣ ਰਹੇ ਹੋ, ਕਹਿੰਦੇ ਹੋ ਕਿ ਸਾਨੂੰ ਹੋਰ ਜ਼ਿਆਦਾ ਕਾਇਮ ਕਰਨ ਵਾਲੀ ਗੱਲ ਹੈਗੀ ਹੈ ਕਿ ਸਾਨੂੰ ਹੋਰ ਤਕੜੇ ਕਰ ਰਹੇ ਹੋ। ਸੋ ਕੀ ਕਹਿੰਦੇ ਹੋ ਬਾਬਾ ਜੀ, ਇਹ ਸਰਕਾਰਾਂ ਡਰਾ ਰਹੀਆਂ ਨੇ ਕਿ ਹੋਰ ਤਕੜੇ ਕਰ ਰਹੀਆਂ ਨੇ ਸਾਨੂੰ? ਇਹ
ਡਰਾਣਾ ਕੀ, ਡਰਦੇ ਵੀ ਨਹੀਂ ਇਹ ਤੇ ਕੁਛ ਵੀ ਨਹੀਂ ਆ, ਡਰਨ ਡਰ ਨਹੀਂ ਡੇ, ਡਰ ਵਾਲੇ ਕੰਮ ਹੈ।
ਆਪ ਡਰ ਰਹੇ ਆ? ਹਾਂ,
ਇਹ ਕੋਈ ਪਾਕਿਸਤਾਨ ਦਾ ਹਮਲਾ ਥੋੜਾ ਇੱਥੇ ਹੁੰਦੇ ਹੈ।
ਬਿਲਕੁਲ ਠੀਕ ਹੈ।
ਇਹ ਤੇ ਆਪਣੀ ਜਨਤਾ ਹੈ ਜਿਨ੍ਹਾਂ ਨੇ ਤੁਹਾਨੂੰ ਰਾਜ ਤਖਤ ਤੇ ਬਿਠਾਇਆ ਹੈ ਹੈਂ ਤੇ ਉਹਨਾਂ ਨੂੰ ਤੰਗ ਕਰਨ ਦੇ, ਤੰਗ ਕਰਨ ਵਾਲੀ ਗੱਲ ਹੈ।
ਹੂੰ ਹੂੰ ਹੂੰ
ਹੁਣ ਕੱਲ੍ਹ ਇੱਥੇ ਬੀਬੀਆਂ ਵਿਚਾਰੀਆਂ ਕਿੰਨੀਆਂ ਤੰਗ ਹੋਈਆਂ ਨੇ, ਪਾਣੀ ਦੇ ਵਿੱਚੋਂ ਲੰਘੇ ਲੋਕ ਗਰੀਬ, ਬੱਚਿਆਂ ਦਾ ਬੁਰਾ ਹਾਲ, ਬਾਂਕੇ ਦਿਹਾੜੇ।
ਹੂੰ ਥੱਲੇ ਕਹਿੰਦੇ ਘੱਗਰ ਪੱਟ ਤੇ ਪੱਟ ਤੇ ਆ। ਹਾਂ, ਹੂੰ ਹੂੰ
ਇਹ ਸਰਕਾਰਾਂ ਵਾਸਤੇ ਮਾੜਾ ਹੈ। ਬਹਿ ਕੇ ਹੱਲ ਹੋ ਨਹੀਂ ਜਦ ਉਹਨੇ ਜਿਹੜੇ ਉਹਨਾਂ ਬਿਆਨ ਕੀਤੇ ਨੇ ਦਿਓ ਉਹਨਾਂ ਨੂੰ।
ਹੂੰ ਨਾ ਕਹਿ ਵੀ ਚੁੱਕਾ, ਦੋ ਸਾਲ ਹੋ ਗਏ ਪ੍ਰਧਾਨ ਮੰਤਰੀ।
ਕਹਿ ਦੋ ਸਾਲ ਤੋਂ ਕਹਿ ਚੁੱਕਾ ਹੈ, ਮੁੱਕਰਨ ਦੀ ਕੀ ਲੋੜ?
ਹੂੰ
ਜੇ ਪ੍ਰਧਾਨ ਮੰਤਰੀ ਦੇਸ਼ ਦਾ ਬੇਈਮਾਨ ਹੋ ਗਿਆ, ਦੂਜੇ ਤੀਜੇ ਦਾ ਕੀ ਹਾਲ ਹੋਵੇਗਾ ਜੇ ਦੇਸ਼ ਦਾ ਰਾਜਾ ਬੇਈਮਾਨ ਹੈ?
ਫਿਰ ਕਾਨੂੰਨ ਹੱਥ 'ਚ ਲੈਣਾ ਪਊਗਾ ਜਨਤਾ ਨੂੰ।
ਉਹ ਤੇ ਫਿਰ ਹੋ ਹੀ ਰਿਹਾ, ਤੁਸੀਂ ਦੇਖ ਹੀ ਰਹੇ ਹੋ ਕੀ ਕਰੇ ਜਨਤਾ, ਅੱਗੇ ਨੂੰ ਕੀ ਹੋਣਾ, ਅੱਗੇ ਬੰਦੇ ਨੂੰ ਕੀ ਕਰਨਾ ਪੈਂਦਾ, ਅੱਗੇ ਨੂੰ ਤੇ ਫਿਰ ਸਾਹਮਣਾ ਕਰਨਾ ਹੀ ਪਏਗਾ,
ਹੂੰ ਹੂੰ
ਇੱਥੇ ਤੇ ਮਰ ਮਰਾਈ ਫਿਰ ਹੋਏਗੀ, ਕਰਾਂਗੇ ਆਪਣਾ ਹੱਕ ਤੇ
ਹੂੰ
ਉਹ ਤੇ ਹੋਣਾ ਹੀ ਹੋਣਾ।
ਲਾਂਗੇ।
ਖੇਤੀਬਾੜੀ ਮੰਤਰੀ ਆ ਚੰਡੀਗੜ੍ਹ ਆ ਰਿਹਾ ਮੀਟਿੰਗ ਕਰਨ ਕਿਸਾਨਾਂ ਨਾਲ, ਸ਼ਾਮੀ ਮੀਟਿੰਗ ਹੈ।
ਚਲੋ ਦੇਖੋ ਜੇ ਚੰਗਾ ਹੀ ਆਪਸ ਵਿੱਚ ਨਿਬੜ ਜੇ ਚੰਗੀ ਗੱਲ ਹੈ, ਨਿਬੜਨਾ ਚਾਹੀਦਾ ਮਸਲਾ ਤੇ ਹੱਲ ਤੇ ਪਿਆਰ ਨਾਲ ਹੀ ਵਧੀਆ, ਤੇ ਜੇ ਨਾ ਪਿਆਰ ਨਾਲ ਨਿਬੜਿਆ ਤਾਂ ਫਿਰ ਤੈਨੂੰ ਪਤਾ ਦੂਜਾ ਮਸਲਾ ਤਾਂ ਚੱਲ ਹੀ ਰਿਹਾ।
ਹੂੰ ਬਿਲਕੁਲ, ਉਹ ਚੱਲਦਾ ਹੀ ਪਿਆ ਜਿਹੜਾ ਦੋ ਸਾਲ ਪਹਿਲਾਂ ਹੋਇਆ ਹੈ।
ਹਾਂਜੀ,
ਬਿਲਕੁਲ ਠੀਕ ਹੈ। ਸੋ ਕੀ ਲੱਗਦਾ ਸਰਕਾਰਾਂ ਚਾਹੁੰਦੀਆਂ ਕੀ ਨੇ?
ਆ ਜੇ ਪਿਆਰ ਨਾਲ ਨਿਬੜ ਜੇ।
ਸਰਕਾਰਾਂ ਇਹ ਜਿਹੜੀ ਸਰਕਾਰ ਚੰਗੀ ਹੋਵੇ ਤੇ ਰਾਜਾ ਹੁੰਦਾ ਹੈ ਪ੍ਰਜਾ ਦੇ ਸਿਰ ਤੇ ਰਾਜ ਕਰਨ ਵਾਸਤੇ,
ਹਾਂ
ਹੂੰ
ਤੇ ਜੇ ਰਾਜਾ ਹੀ ਜਨਤਾ ਨੂੰ ਮਾਰਨਾ ਸ਼ੁਰੂ ਕਰਤਾ, ਰਾਜ ਕਿੱਥੇ ਕਰੇਗਾ? ਅਸਾਂ ਮਰ ਵੀ ਜਾਂਦੇ ਹਾਂ ਤੇ ਰਾਜ ਕਿੱਥੇ ਕਰੇਗਾ?
ਹੂੰ ਹੂੰ
ਕੋਈ ਵੀ ਸਰਕਾਰ ਹੈ, ਪਬਲਿਕ ਤੇ ਪ੍ਰਜਾ ਤੇ ਰਾਜ ਕਰਨਾ ਹੈ। ਤੇ ਜੇ ਜਿਹੜੀ ਸਰਕਾਰ ਹੀ ਪ੍ਰਜਾ ਨੂੰ ਮਾਰਨਾ ਸ਼ੁਰੂ ਕਰਤਾ ਤੇ ਰਾਜ ਕੀ ਕਰਨਗੇ?
ਬਿਲਕੁਲ ਠੀਕ ਹੈ।
ਇਹਦਾ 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 ਰਾਜ ਕੀ ਕਰੇਗਾ? ਜਿਹਦਾ ਹੱਕ ਬਣਦਾ ਉਹਨੂੰ ਦੇਣਾ।
ਹੂੰ ਨਹੀਂ, ਉਹ ਤਾਂ ਕਹਿੰਦੇ ਤੁਹਾਨੂੰ ਲੰਘਣ ਵੀ ਨਹੀਂ ਦੇਣਾ ਇੱਥੋਂ, ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ।
ਇਹ ਕੋਈ ਗੱਲ
ਨਾ ਨਾ ਉਹ ਤੇ ਕਹਿ ਰਹੇ
ਹਾਂ
ਨਹੀਂ, ਤੇ ਲੰਘਣ ਨਹੀਂ ਦੇਣਾ ਤੇ ਲੰਘਣ ਨੂੰ ਤਿਆਰ ਬੈਠੇ ਆ, ਕੋਈ ਗੱਲ ਨੂੰ ਸਾਰਾ ਕੁਝ ਹੋਵੇਗਾ।
ਨੇ ਇਹ ਤੇ ਕੱਲ ਤੇ ਦੇ ਪਾਇਆ ਤੇ ਕੁਛ ਵੀ ਨਹੀਂ।
ਇਹ ਤਾਂ ਕੱਲ੍ਹ ਨੂੰ ਆਲੇ ਕੱਲ੍ਹ ਇਹਲੇ ਸਾਰਾ ਕੁਝ ਚੁੱਕਿਆ ਜਾਣਾ ਹੈ।
ਕੁਛ ਨਹੀਂ ਹੈਗੀ,
ਅੱਛਾ, ਠੀਕ
ਇਹ ਤਾਂ ਕੱਲ੍ਹ ਇਹ ਟਾਈਮ ਨੂੰ ਚੁੱਕਿਆ ਜਾਣਾ ਸਭ ਕੁਝ।
ਕੁਛ ਨਹੀਂ ਹੈਗੀ, ਭਾਵੇਂ ਜੋ ਮਰਜ਼ੀ ਇਹਦੇ ਵਿੱਚੋਂ ਅਗਲਾ ਤਰ ਜਾਣਾ ਭੈਣ।
ਇਹ ਕੁਛ ਨਹੀਂ ਹੈਗਾ ਇਹ ਤੇ।
ਤੇ ਆਵਾਂ ਹੀ ਤਰ ਜਾਂਦੇ ਨੇ ਕੀ।
ਕੇ ਜਾਵਾਂਗੇ ਇੱਥੋਂ, ਸਾਰਾ ਕੁਝ ਖੰਡਾ ਕੇ ਜਾਵਾਂਗੇ ਅਸੀਂ ਤਾਂ ਇੱਥੋਂ ਸਾਰਾ ਕੁਝ, ਨਾਲੇ ਨਾਲੇ
ਆਹ, ਇਹ ਬੈਠੇ ਰਹਿਣ ਇੱਥੇ, ਬੈਠੇ ਰਹਿਣ ਤੇ ਫੜੀਆਂ
ਤੇ ਜਦੋਂ
ਸਰਕਾਰ ਨੂੰ ਪਤਾ
ਵੱਲ ਕੇ।
ਉਹਨਾਂ ਨੇ ਅਥਰੂ ਗੈਸ, ਹੰਝੂ ਗੈਸ ਸੁੱਟਣੀ ਤੁਹਾਡੇ ਤੇ ਗੋਲੇ ਚਲਾ ਚਲਾ
ਲੱਗ ਜੂ।
ਉਹ ਕੋਈ ਨਹੀਂ, ਅੱਗੇ ਵੀ
ਕੇ,
ਕੋਈ ਗੱਲ ਨਹੀਂ, ਉਹ ਪਤਾ ਹੀ ਕਿੰਨੇ ਕਹਿੰਦੇ ਕੋਈ ਸਾਡੇ ਤੇ ਹੋ ਗਏ ਨੇ, ਕਿੰਨੇ ਗਾਮੇ ਹੋ ਗਏ ਸਾਡੇ ਤੇ, ਕੋਈ ਗੱਲ ਨਹੀਂ ਆ, ਕਿਹੜਾ ਕੋਈ ਜ਼ਿਆਦੀ ਤੋਪ ਡਿੱਗ ਚੱਲੀ ਸਾਡੇ।
ਸੱਟੀ ਹੈ। ਹਾਂ,
ਇੱਕ ਹੋਰ ਸਹੀ ਹੈ।
ਹਾਂਜੀ।
ਕੁਛ ਨਹੀਂ ਫਰਕ ਪੈਂਦਾ।
ਬਿਲਕੁਲ ਠੀਕ ਹੈ। ਸੋ ਤਿਆਰੀ ਫਿਰ ਕਿੱਦਾਂ ਦੀ ਹੈ ਬਾਬਾ ਜੀ? ਤਿਆਰੀ ਕਿੱਦਾਂ ਦੀ ਹੈ?
ਤਿਆਰੀ ਵਾ ਫੁੱਲ ਹੈ ਜੀ, ਡਟ ਕੇ ਲੜਨਗੇ, ਡੌਲੇ ਪੁੱਟਦੇ ਨੇ।
ਤਿਆਰੀ ਫੁੱਲ ਹੈ, ਸਾਰਾ ਕੁਝ ਡਟਿਆ ਰੱਖਿਆ, ਸਮਾਨ ਸਭ ਕੁਝ ਅਸਾਂ ਵੀ ਰੱਖਿਆ ਹੈ।
ਹਾਂ ਹਾਂ,
ਜੇ ਹੁਣ ਅਸਾਂ ਵੀ ਜਿਵੇਂ ਇਹ ਖਲੋਤੇ ਨੂੰ ਉਵੇਂ ਖਲੋਤੇ ਆ, ਜਿਹੜੇ ਚੱਲ ਪਏ ਅਸਾਂ ਵੀ ਨਾਲ ਚੱਲ ਪੈਣੇ। ਅਸਾਂ ਕਿਹੜਾ ਇਹਨੂੰ ਤੋਂ ਪਿਛਾਂਹ ਹਟਣਾ
ਠੀਕ ਹੈ,
ਹਾਂ, ਚੱਲਣਾ
ਹੈ।
ਇੰਤਜ਼ਾਰ ਕਰ ਰਹੇ ਹੋ, ਵਕਤ ਦਾ ਇੰਤਜ਼ਾਰ ਕਰ ਰਹੇ ਹੋ?
ਦੇ ਨਾਲ ਹੀ ਹੈ ਨਾ। ਹਾਂਜੀ, ਨਹੀਂ, ਉਹ ਤੇ ਕੱਲ੍ਹ ਦਾ ਟਾਈਮ ਹੈ, ਪਹਿਲਾਂ ਤੇ ਪਹਿਲ ਕਰਨੀ ਮਾੜੀ ਗੱਲ ਨਹੀਂ।
ਹਾਂ ਹਾਂ, ਵਕਤ ਦੀ ਇੰਤਜ਼ਾਰ ਕਰ। ਪਹਿਲਾਂ ਨਹੀਂ, ਜਿਹੜੇ ਜਿਹੜੇ ਆਪ ਜਿਹੜੇ।
ਪਹਿਲ ਸਿੰਘ ਨੇ ਖਾਸ ਕਰਨੀ ਨਹੀਂ, ਦੂਜ ਕਰਨੀ ਬਸ, ਦੂਜ ਜਰਨੀ ਨਹੀਂ।
ਦੂਹ ਛੱਡਣੀ ਨਹੀਂ ਹੈਗੀ। ਬਿਲਕੁਲ ਠੀਕ ਹੈ। ਸੋ ਉਹੀ ਗੱਲ, ਦਸਮ ਪਾਤਸ਼ਾਹ ਵੱਲੋਂ ਜਿਹੜਾ ਵਰਦਾਨ ਹੈਗਾ, ਪਹਿਲ ਆਪਾਂ ਕਰਨੀ ਨਹੀਂ ਹੈ, ਦੂਜ ਆਪਾਂ ਛੱਡਣੀ ਨਹੀਂ ਹੈ। ਕਹਿੰਦੇ ਵਕਤ ਲੰਘਾ ਰਹੇ ਹਾਂ, ਵਕਤ ਲੰਘਦਾ ਹੈ। ਇੰਤਜ਼ਾਰ ਸਭ ਨੂੰ ਸ਼ਾਮ ਵਾਲੀ ਬੈਠਕ ਦਾ ਹੈਗਾ, ਉਸ ਤੋਂ ਬਾਅਦ ਨਤੀਜੇ ਕੀ ਨਿਕਲਦੇ ਨੇ ਤੇ ਕੱਲ ਇਹੀ ਬੈਰੀਗੇਡਸ, ਇਹੀ ਸਿੱਲਾਂ ਦਾ ਨਜ਼ਾਰਾ ਕੀ ਹੋਏਗਾ, ਇਹ ਵੀ ਤੁਹਾਨੂੰ ਪਲ ਪਲ ਦੀ ਲਾਈਵ ਅਪਡੇਟ ਅਸੀਂ ਦਵਾਂਗੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਪਰਵਾਹਾ ਨੂੰ ਇਜਾਜ਼ਤ, ਧੰਨਵਾਦ।